ਮੇਰੇ ਵੱਡੇ ਵਡੇਰੇ, ਮੇਰੇ ਦਾਦੇ ਪੜਦਾਦੇ ਵੱਡੇ ਵਡੇਰੇ ਕਿਸੇ ਰਾਜੇ ਨਵਾਬ ਦੇ ਨੌਕਰ, ਰਈਸ ਜਾਂ ਬਖਤਾਵਰ ਨਹੀਂ ਸਨ। ਸਾਡੇ ਵੱਡੇ ਵਡੇਰੇ ਜੋ ਵੀ ਸਨ, ਠੀਕ ਹੀ ਸਨ। ਆਪਣੇ ਵੱਡੇ ਵਡੇਰਿਆਂ ਦਾ ਵਰਣਨ ਮੈਂ ਬੇਦਰਮਦ ਸੁਲਤਾਨ ਬੂਦ ਦਾ ਰੋਹਬ ਜਮਾਉਣ ਲਈ ਨਹੀਂ, ਇਸ ਲਈ ਕਰਨਾ ਜ਼ਰੂਰੀ ਸਮਝਦਾ ਹਾਂ ਕਿ ਮੇਰੇ ਪਿੰਡ ਦੇ ਆਪਣੇ ਵੇਲੇ ਦੇ, ਜਾਂ ਇਉਂ ਕਹੋ ਕਿ ਉਹ ਪੁਰਾਣੇ ਪੰਜਾਬ ਦੇ ਇੱਕ ਨਮੂਨੇ ਦੇ ਪੁਰਖੇ ਨਹੀਂ ਸਨ। ਮੇਰੇ ਵੱਡੇ ਵਡੇਰਿਆਂ ਦੀਆਂ ਕਈ ਮਜ਼ੇਦਾਰ ਕਹਾਣੀਆਂ ਹਨ। ਮੇਰੇ ਦਾਦੇ ਚਾਰ ਭਰਾ ਸਨ, ਦਾਸ, ਪੁੰਨੂ, ਰਾਮਦਿੱਤਾ ਤੇ ਸਾਹਿਬ ਸਿੰਘ। ਚਾਰੇ ਭਰਾ ਕੱਦ ਵੱਲੋਂ ਇੰਨੇ ਨਰੋਏ ਤੇ ਵੱਡੇ, ਰੱਜ ਕੇ ਖਾਣ ਤੇ ਦੱਬ ਕੇ ਵਾਹੁਣ ਵਾਲੇ, ਆਸ-ਪਾਸ ਦੇ ਪਿੰਡਾਂ ਲਈ ਹਊਆ ਬਣੇ ਹੋਏ ਸਨ। ਸਾਡੇ ਵੱਡਿਆਂ ਦਾ ਨੇੜੇ ਦੇ ਪਿੰਡ ਛਾਪੇ ਖੂਨ ਦਾ ਰਿਸ਼ਤਾ ਹੋਣ ਕਰਕੇ ਵਰਤ ਵਰਤਾਰਾ ਸੀ। ਦਾਦਿਆਂ ਨੂੰ ਵਿਆਹ ਉੱਤੇ ਰੋਟੀ ਉੱਤੇ ਸੱਦਿਆ ਗਿਆ। ਉਹ ਚਾਰੇ ਸਿੱਧੇ ਦੁਪਹਿਰੇ ਰੋਟੀ ਵੇਲੇ ਪਿੰਡ ਛਾਪੇ ਜਾ ਪੁੱਜੇ। ਵਿਆਹ ਵਾਲਿਆਂ ਨੇ ਮੇਲ ਗੇਲ ਲਈ ਇੱਕ ਕੜਾਹਾ ਗੁੜ ਦੇ ਪ੍ਰਸਾਦ ਦਾ ਕੱਢਿਆ ਹੋਇਆ ਸੀ। ਉਹ ਚਾਰੇ ਕੜਾਹਾ ਪ੍ਰਸਾਦ ਦਾ ਖਾਣ ਬੈਠ ਗਏ। ਸਾਰਾ ਖਤਮ ਕਰ ਦਿੱਤਾ। ਸਾਡੇ ਉਹਨਾਂ ਸੰਬੰਧੀਆਂ ਨੇ ਇਹਨਾਂ ਨੂੰ ਅੱਗੇ ਤੋਂ ਨਾ ਬੁਲਾਉਣ ਦਾ ਫੈਸਲਾ ਕੀਤਾ। ਖਾਣ ਪੀਣ ਦੇ ਪੱਖ ਨਾਲੋਂ ਵੱਧ ਪ੍ਰਸਿੱਧੀ ਉਹਨਾਂ ਦੀ ਜ਼ੋਰਾਵਰੀ ਵਧੇਰੇ ਮਸ਼ਹੂਰ ਸੀ। ਇੱਕ ਜੰਗਲ ਵੱਲ ਦਾ ਭੂਸਰਿਆ ਹੋਇਆ ਪਹਿਲਵਾਨ ਆਪਣੀ ਵਿਜੇ ਪਤਾਕ ਲਹਿਰਾਉਂਦਾ ਸਾਡੇ ਪਿੰਡ ਵੀ ਆ ਗਿਆ। ਪਿੰਡ ਦਾ ਚੌਧਰੀ ਚੜ੍ਹਤ ਸਿੰਘ ਉਸ ਦੀ ਸਵਾਗਤ ਲਈ ਗਿਆ। ਉਹ ਛੋਟਾ ਪਿੰਡ ਦੇਖ ਕੇ ਕਹੇ ਕਿ ਇਸ ਪਿੰਡ ਦੇ ਵਿੱਚ ਕੋਈ ਪਹਿਲਵਾਨ ਸੁਣਿਆ ਤਾਂ ਹੈ ਨਹੀਂ, ਮੈਨੂੰ ਪੱਕੀ ਰਸਦ ਦੇਵੋ ਤਾਂ ਕਿ ਮੈਂ ਅੱਗੇ ਪਿੰਡ ਜਾਵਾਂ। ਪਿੰਡ ਦਾ ਚੌਧਰੀ ਸਿਆਣਾ ਸੀ। ਉਹਨੇ ਪਹਿਲਵਾਨ ਨੂੰ ਰਾਤ ਕੱਟਣ ਲਈ ਕਿਹਾ ਅਤੇ ਉਸ ਸਮੇਂ ਦੇ ਉਹਨੂੰ ਰਸਦ ਦੇ ਦਿੱਤੀ। ਕਹਿੰਦਾ, ਕੋਈ ਗੱਲ ਨਹੀਂ, ਦਿਨ ਚੜ੍ਹਦੇ ਨੂੰ ਸਾਰੀ ਗੱਲ ਆਪਾਂ ਨਜਿੱਠ ਲਵਾਂਗੇ। ਉਸ ਪੁਰਾਣੇ ਜ਼ਮਾਨੇ ਵਿੱਚ ਪਹਿਲਵਾਨਾਂ ਨੂੰ ਪਿੰਡ ਦੇ ਲੋਕ ਘਿਓ ਇਕੱਠਾ ਕਰਕੇ ਦਿੰਦੇ ਸੀ, ਗੁੜ, ਕੱਪੜਾ ਜਾਂ ਹੋਰ ਵੀ ਬਦਾਮ ਵਗੈਰਾ ਜੋ ਵੀ, ਮਤਲਬ ਕਿ ਰਸਦ ਜੋ ਵੀ ਹੁੰਦੀ ਸੀ, ਉਹ ਦਿੱਤੀ ਜਾਂਦੀ ਸੀਗੀ ਅਤੇ ਨਗਦੀ ਵੀ ਪੀਰਾਂ ਫਕੀਰਾਂ ਵਾਂਗ ਚੜ੍ਹਾਈ ਜਾਂਦੀ ਸੀ। ਪਿੰਡ ਦਾ ਚੌਧਰੀ ਚੜ੍ਹਤ ਸਿੰਘ ਬਾਬੇ ਪੁੰਨੂ ਦੇ ਕੋਲ ਆਏ। ਉਹਨੇ ਪਿੰਡ ਦੀ ਇੱਜ਼ਤ ਦਾ ਵਾਸਤਾ ਪਾ ਕੇ ਬਾਬੇ ਨੂੰ ਕਿਹਾ ਕਿ ਤੂੰ ਹੀ ਬਾਬਾ ਸਾਡੇ ਪਿੰਡ ਦੀ ਲਾਜ ਰੱਖਣੀ ਆ। ਢੋਲ ਵੱਜਿਆ, ਛਿੰਝ ਮਘ ਪਈ। ਬਾਬਾ ਪੁੰਨੂ ਅਖਾੜੇ ਦੇ ਇੱਕ ਪਾਸੇ ਖੇਸ ਦੀ ਬੁੱਕਲ ਮਾਰੀ ਬੈਠਾ ਸੀ ਅਤੇ ਪਹਿਲਵਾਨ ਗੇੜੇ ਦੇ ਰਿਹਾ ਸੀਗਾ ਅਖਾੜੇ ਵਿੱਚ। ਚੌਧਰੀ ਚੜ੍ਹਤ ਸਿੰਘ ਬਾਬੇ ਪੁੰਨੂ ਕੋਲ ਆ ਕੇ ਕਿਹਾ ਕਿ ਬਾਬਾ, ਤੂੰ ਰੱਖ ਪਿੰਡ ਦੀ ਪੱਤ। ਬਸ ਫਿਰ ਕੀ ਸੀ, ਬਾਬਾ ਪੁੰਨੂ ਅਖਾੜੇ ਵਿੱਚ ਆ ਗਏ। ਇੱਕ ਦੋ ਆਰੰਭਕ ਹੱਥ ਕਰਨ ਪਿੱਛੋਂ ਬਾਬੇ ਪੁੰਨੂ ਨੇ ਪਹਿਲਵਾਨ ਦੀ ਠੋਡੀ ਹੇਠਾਂ ਕੂਹਣੀ ਦਾ ਹੋੜਾ ਦੇ ਕੇ ਮਗਰੋਂ ਗਰਦਨ ਵੱਲੋਂ ਵਲੇਵੇਂ ਨਾਲ ਉਤਾਂਹ ਨੂੰ ਖਿੱਚ ਕੇ ਪਹਿਲਵਾਨ ਨੂੰ ਬਾਹਾਂ ਉੱਤੇ ਧਰਤੀ ਤੋਂ ਉੱਪਰ ਵੱਲ ਅਜਿਹਾ ਚੁੱਕਿਆ ਕਿ ਉਸ ਦੇ ਪੈਰ ਧਰਤੀ ਉੱਤੇ ਨਾ ਲੱਗਣ। ਸਾਰਾ ਹੀ ਭਾਰ ਉਹਦੇ ਮੂੰਹ ਦੀ ਠੋਡੀ ਤੇ ਗਰਦਨ ਉੱਤੇ ਆ ਗਿਆ ਤੇ ਉਹਦੀਆਂ ਤਾਂ ਅੱਖਾਂ ਦੇ ਆਂਡੇ ਬਾਹਰ ਆਉਣ ਲੱਗੇ। ਬਾਬੇ ਪੁੰਨੂ ਦੀ ਜੈ ਦੀ ਧੁਨੀ ਸਾਰੇ ਪਾਸੇ ਗੂੰਜਦੀ ਰਹੀ। ਇੱਕ ਹੋਰ ਕਹਾਣੀ ਹੈਗੀ ਆ ਕਿ ਇੱਕ ਪੁਰਾਣੇ ਸ਼ਹਿਤੂਤ ਦਾ ਦਰੱਖਤ ਹਨੇਰੀ ਨਾਲ ਜੜ੍ਹਾਂ ਤੋਂ ਉਖੜ ਕੇ ਰਾਹ ਵਿਚਾਲੇ ਡਿੱਗ ਪਿਆ। ਉਹਦੀਆਂ ਜੜ੍ਹਾਂ ਧਰਤੀ ਤੋਂ ਉਖੜ ਕੇ ਬਾਹਰ ਆ ਗਈਆਂ। ਸਾਡਾ ਬਾਬਾ ਉੱਥੋਂ ਦੀ ਲੰਘ ਰਿਹਾ ਸੀ। ਉਹਨੇ ਪਹਿਲਾਂ ਬੜਾਂਗ ਵਾਲੇ ਪਾਸਿਓਂ ਸ਼ਹਿਤੂਤ ਨੂੰ ਉਥਲ-ਪੁਥਲ ਕਰਕੇ ਜੜ੍ਹਾਂ ਤੋਂ ਉਖਾੜ ਦਿੱਤਾ, ਫਿਰ ਸਾਰਾ ਰੁੱਖ ਘਸੀਟ ਕੇ ਘਰ ਅੰਦਰ ਸੁੱਟਿਆ। ਸਾਡੇ ਘਰ ਕਿੱਕਰ ਦੀ ਚੜ੍ਹੀ ਲਟੈਣ ਦਾ ਪ੍ਰਤੱਖ ਪ੍ਰਮਾਣ ਅੱਖੀਂ ਦੇਖ ਸਕਦੇ ਹੋ। ਸਾਡਾ ਦਾਦਾ ਦਾਸ ਇੱਕ ਵਾਰ ਮੋਢਾ ਹੇਠਾਂ ਡਾਹ ਕੇ ਕਿੱਕਰ ਦੀ ਗੇਲੀ ਘਰ ਲੈ ਆਇਆ। ਇਕੱਲੇ ਬਾਬੇ ਹੀ ਨਹੀਂ, ਬਾਬਿਆਂ ਦੀਆਂ ਭੈਣਾਂ ਵੀ ਬਾਬਿਆਂ ਦੀ ਤਰ੍ਹਾਂ ਹੀ ਪਹਿਲਵਾਨ ਸਨ, ਤਾਕਤਵਰ ਸਨ। ਜਦੋਂ ਘਰ ਦੇ ਸਾਰੇ ਜੀਅ ਬਾਹਰ ਜਵਾਰ ਦੇ ਸਿੱਟੇ ਡੁੰਗਦੇ ਸੀ, ਉਹਨਾਂ ਦੀ ਛੋਟੀ ਭੈਣ ਰੋਟੀ ਲੈ ਕੇ ਗਈ। ਆਉਂਦੀ ਹੋਈ ਡੁੰਗੇ ਹੋਏ ਸਿੱਟਿਆਂ ਦੀ ਪੰਡ ਬੰਨ੍ਹ ਕੇ ਲਿਆਈ। ਜਦ ਦੇਖੇ ਤਾਂ ਉਹ 5 ਮਣ ਸੀ। ਇੱਕ ਭੈਣ ਬਾਬਿਆਂ ਦੀ ਚੜਿੱਕ ਵਿਆਹੀ ਹੋਈ ਸੀ। ਉਹਦੇ ਸਹੁਰੇ ਜਾ ਕੇ ਆਪਣੀ ਸੱਸ ਦੇ ਸਾਹਮਣੇ ਮੁਗਦਰ ਚੁੱਕਿਆ ਤੇ ਇੱਕ ਖੋਲੇ ਵਿੱਚ ਵਗਾ ਸੁੱਟਿਆ। ਦੂਜੇ ਦਿਨ ਫੇਰ ਬਾਬਿਆਂ ਦੀ ਭੈਣ ਨੇ ਮੁਗਦਰ ਪਰੇ ਸੁੱਟਿਆ ਤਾਂ ਕੰਧ ਢਹਿ ਗਈ। ਜਦੋਂ ਪਹਿਲਵਾਨ ਨੂੰ ਪਤਾ ਲੱਗਿਆ ਕਿ ਮੇਰਾ ਮੁਗਦਰ ਇੱਥੋਂ ਕੌਣ ਚੁੱਕ ਕੇ ਪਰੇ ਸੁੱਟ ਦਿੰਦਾ ਵਾ, ਤਾਂ ਉਹ ਦੂਜੇ ਦਿਨ ਥਾਲੀ ਵਿੱਚ 101 ਰੁਪਇਆ ਤੇ ਇੱਕ ਸੁੱਚਾ ਤਿਉਰ ਲੈ ਕੇ ਆਇਆ। ਕਿਹਾ ਕਿ ਤੂੰ ਅੱਜ ਤੋਂ ਬਾਅਦ ਮੇਰੀ ਧਰਮ ਦੀ ਭੈਣ ਹੈ। ਉਹਨੇ ਆਪ ਸਗੋਂ ਪਹਿਲਵਾਨੀ ਛੱਡ ਦਿੱਤੀ। ਬਾਬਿਆਂ ਦੀ ਉਸ ਭੈਣ ਦੇ ਦੋ ਪੁੱਤ ਜਨਮੇ। ਦੋਨਾਂ ਨੂੰ ਕੋਲ ਸੱਦ ਕੇ ਮੱਖਣੀ ਕੱਢਦੀ, ਅੱਧੋ ਅੱਧ ਵੰਡ ਕੇ ਖਿਲਾਉਂਦੀ, ਫਿਰ ਦੌੜਾਉਂਦੀ, ਨਸਾਉਂਦੀ, ਭਜਾਉਂਦੀ। ਇੱਕ ਵੱਡਾ ਲੜਕਾ ਮੰਗਲ ਸਿੰਘ ਨਾਮੀ ਪਹਿਲਵਾਨ ਬਣਿਆ ਅਤੇ ਉਹਨੇ ਮਾਮਿਆਂ ਨੂੰ ਮਿਲਣ ਆਇਆ ਤਾਂ ਮਾਮੇ ਉਹਦੇ ਪਹਿਲਵਾਨੀ ਦੇਖਣ ਆਉਣ। ਉਹਨਾਂ ਨੂੰ ਇਹ ਹੋ ਗਿਆ ਕਿ ਸਾਡਾ ਭਾਣਜਾ ਸਾਡੀ ਬੇਇੱਜ਼ਤੀ ਨਾ ਕਰ ਦੇਵੇ। ਪਰ ਲੋਕਾਂ ਦੇ ਇੱਕ ਮਹੀਨੇ ਲਈ ਉਸ ਨੂੰ ਰੱਖ ਲਿਆ। ਜਦੋਂ ਮਾਮਾ ਦੇਖਣ ਆਇਆ ਕਿ ਮੇਰਾ ਪਹਿਲਵਾਨ ਭਾਣਜਾ ਮੂੰਹ ਫੇਰਦਾ ਵਾ, ਫਿਰ ਕੀ ਸੀ, ਮਾਮੇ ਨੇ ਭਾਣਜੇ ਨੂੰ ਕਿਹਾ ਕਿ ਪੁੱਤਰਾ, ਤੂੰ ਸਾਡੀ ਅੱਜ ਲਾਜ ਰੱਖੀ ਹੈ। ਭਾਣਜੇ ਨੂੰ ਇੱਕ ਚਾਂਦੀ ਦਾ ਡਬਲ ਰੁਪਈਆ ਤੇ ਧੜੀ ਘਿਓ ਦਿੱਤਾ। ਇਹੋ ਜਿਹੀਆਂ ਕਥਾਵਾਂ ਮੈਂ ਸੁਣੀਆਂ, ਅੱਖੀਂ ਤੱਕੀਆਂ ਨਹੀਂ, ਇਹ ਲੇਖਕ ਕਹਿ ਰਿਹਾ ਵਾ। ਪੁਰਾਣੇ ਪੰਜਾਬੀਆਂ ਦੇ ਬਲ ਦੀ ਤਸਵੀਰ ਪੇਸ਼ ਕਰਨੀ ਹੀ ਠੀਕ ਸਮਝੀ।